ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਕੀਰਤ ਸਿੰਘ ਤੇ ਤੁਸੀਂ ਜੁੜ ਚੁੱਕੇ ਹੋ ਸਾਡੇ ਫੇਸਬੁੱਕ ਅਤੇ YouTube channel ਦੇ ਨਾਲ। ਇੱਕ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਕਿ ਮੁਹਿੰਮ ਦਾ ਆਗਾਜ਼ ਕਰਦੀ ਹੈ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਕੁਝ ਨੇਤਾ ਇਸ ਮੁਹਿੰਮ ਨੂੰ ਟਿੱਚ ਸਮਝਦੇ ਨੇ। ਜੀ ਹਾਂ, ਮਾਮਲਾ ਜਗਰਾਉਂ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਜਗਰਾਉਂ ਦੇ ਸਿਵਲ ਹਸਪਤਾਲ ਦੇ SMO ਵੱਲੋਂ ਆਮ ਆਦਮੀ ਪਾਰਟੀ ਦੇ ਇੱਕ ਨੇਤਾ ਦੇ ਖਿਲਾਫ ਜਿਹੜਾ ਕਿ SSP ਨੂੰ ਸ਼ਿਕਾਇਤ ਦਿੱਤੀ ਗਈ ਹੈ। ਜੀ ਹਾਂ, ਜਾਣਕਾਰੀ ਲਈ ਦੱਸ ਦਈਏ ਕਿ ਆਮ ਆਦਮੀ ਪਾਰਟੀ ਦਾ ਨੇਤਾ ਖੁਦ ਨੂੰ ਕੌਂਸਲਰ ਦੱਸਦਾ ਹੈ ਤੇ ਇੱਕ ਵਿਅਕਤੀ ਦਾ ਜਿਹੜਾ ਕਿ ਡੋਪ ਟੈਸਟ ਕਰਵਾਉਣ ਦੇ ਲਈ ਸਿਵਲ ਹਸਪਤਾਲ ਜਗਰਾਉਂ ਦੇ ਵਿੱਚ ਪਹੁੰਚਦਾ ਹੈ ਤੇ SMO ਨੂੰ ਮਿਲਦਾ ਹੈ ਤੇ ਗੱਲਬਾਤ ਕਰਦਾ ਹੈ। SMO ਦੁਆਰਾ ਕਿਹਾ ਜਾਂਦਾ ਹੈ ਕਿ ਉਹ ਪਰਚੀ ਕਟਵਾ ਲੈਣ ਤੇ ਉਹ ਉਸ ਨੂੰ ਮਾਰਕ ਕਰ ਦੇਣਗੇ, ਪਰ ਸਿੱਧੇ ਤੌਰ ਤੇ ਜਿਹੜਾ ਕਿ ਆਮ ਆਦਮੀ ਪਾਰਟੀ ਦਾ ਨੇਤਾ SMO ਨੂੰ ਕਹਿ ਦਿੰਦਾ ਹੈ ਕਿ ਜਿਹੜਾ ਇਹ ਵਿਅਕਤੀ ਹੈ ਜਿਸ ਦਾ ਡੋਪ ਟੈਸਟ ਕਰਵਾਉਣਾ ਹੈ, ਇਹ ਅਫੀਮ ਦਾ ਸੇਵਨ ਕਰਦਾ ਹੈ ਤੇ ਸਾਨੂੰ ਇਸ ਦੀ ਰਿਪੋਰਟ ਨੈਗੇਟਿਵ ਚਾਹੀਦੀ ਹੈ। ਉੱਥੇ ਹੀ ਜਦੋਂ SMO ਇਸ ਗੱਲ ਤੇ ਜਿਹੜਾ ਕਿ ਇਤਰਾਜ਼ ਜ਼ਾਹਿਰ ਕਰਦੇ ਨੇ ਕਿ ਉਹ ਇਸ ਤਰ੍ਹਾਂ ਕਿਸ ਤਰ੍ਹਾਂ ਜਿਹੜਾ ਕਿ ਇਹ ਰਿਪੋਰਟ ਨੈਗੇਟਿਵ ਦੇ ਦੇਣਗੇ, ਤਾਂ ਉਹ ਜਿਹੜਾ ਆਮ ਆਦਮੀ ਪਾਰਟੀ ਦਾ ਨੇਤਾ ਹੈ ਉਹ ਗੁੱਸੇ ਵਿੱਚ ਆਉਂਦਾ ਹੈ ਤੇ ਖੜਾ ਹੋ ਜਾਂਦਾ ਹੈ ਤੇ ਕਹਿਣ ਲੱਗ ਜਾਂਦਾ ਹੈ ਕਿ ਸਾਡੀ ਸਰਕਾਰ ਹੈ, ਐਵੇਂ ਕਿਵੇਂ ਤੁਸੀਂ ਰਿਪੋਰਟ ਨੈਗੇਟਿਵ ਨਹੀਂ ਦੋਗੇ। ਉੱਥੇ ਹੀ ਆਮ ਆਦਮੀ ਪਾਰਟੀ ਦੇ ਨੇਤਾ ਵੱਲੋਂ ਜਿਹੜਾ ਸਿੱਧੇ ਤੌਰ ਤੇ SMO Jagraon ਨੂੰ ਜਿਹੜੀਆਂ ਕਿ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਉਸ ਤੋਂ ਬਾਅਦ ਸਿੱਧੇ ਤੌਰ ਤੇ ਹਸਪਤਾਲ ਦੇ ਸਟਾਫ ਨੂੰ ਵੀ ਜਿਹੜਾ ਕਿ ਉਹ ਰਡਾਰ ਤੇ ਲੈਂਦਾ ਤੇ ਗੱਲਬਾਤ ਦੱਸਦਾ ਹੈ ਕਿ ਸਾਨੂੰ ਪਤਾ ਹੈ ਕਿ ਕਿਸ ਤਰ੍ਹਾਂ ਇੱਥੇ ਡੋਪ ਟੈਸਟ ਹੁੰਦੇ ਨੇ। ਇਸ ਤੋਂ ਬਾਅਦ ਜਿਹੜਾ ਕਿ SMO Jagraon ਵੱਲੋਂ ਉਸ ਆਪ ਨੇਤਾ ਦੇ ਖਿਲਾਫ SSP Jagraon doctor ਅੰਕੁਰ ਗੁਪਤਾ ਨੂੰ ਇੱਕ ਸ਼ਿਕਾਇਤ ਦਿੱਤੀ ਜਾਂਦੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਇਸ ਤੇ ਕੋਈ ਕਾਰਵਾਈ ਕਰਦੀ ਹੈ ਤੇ ਜਾਂ ਫਿਰ ਆਮ ਆਦਮੀ ਪਾਰਟੀ ਦੇ ਇਸ ਨੇਤਾ ਨੂੰ ਬਚਾਉਣ ਵਾਸਤੇ ਇਹ ਦਰਖਾਸਤ ਵੀ ਠੰਡੇ ਬਸਤੇ ਵਿੱਚ ਪਾ ਦਿੱਤੀ ਜਾਵੇਗੀ। ਆਓ ਤੁਹਾਨੂੰ ਗੱਲਬਾਤ ਕਰਵਾਵਾਂਗੇ SMO Jagraon doctor Harjeet Singh ji ਦੇ ਨਾਲ, ਕੀ ਕਹਿਣਾ ਹੈ ਉਹਨਾਂ ਦਾ।
ਸਰ, SMO doctor Harjeet Singh ji ਨਾਲ ਗੱਲ ਹੋ ਰਹੀ ਹੈ ਜਗਰਾਉਂ ਤੋਂ ਜੀ?
ਹਾਂਜੀ, ਹਾਂਜੀ।
ਸਰ, ਮੈਂ ਗੁਰਕੀਰਤ ਗੱਲ ਕਰ ਰਿਹਾ ਜੀ, ਪੱਤਰਕਾਰ ਜਗਰਾਉਂ ਤੋਂ ਸਰ।
ਅੱਛਾ।
ਸਰ, ਇੱਕ ਜਾਣਕਾਰੀ ਲੈਣੀ ਸੀ ਸਰ, ਕੀ ਤੁਹਾਡੇ ਵੱਲੋਂ ਸਰ ਕੋਈ ਕੰਪਲੇਂਟ ਦਿੱਤੀ ਗਈ ਹੈ ਜੀ SSP ਸਾਹਿਬ ਨੂੰ ਜੀ?
ਹਾਂਜੀ।
ਸਰ, ਕੀ ਮਾਮਲਾ ਸੀ ਜੀ ਸਰ, ਦੱਸ ਸਕਦੇ ਹੋ ਜੀ ਪਲੀਜ਼?
ਕੀ ਹੋ ਗਿਆ? ਤੁਹਾਨੂੰ ਕਿੱਥੋਂ ਮਿਲ ਗਈ ਇਨਫੋਰਮੇਸ਼ਨ?
ਸਰ, ਸਾਨੂੰ ਮਿਲ ਹੀ ਜਾਂਦੀ ਹੈ ਜੀ। ਸਰ, ਸਾਡੇ ਕੋਲ ਰਹਿੰਦਾ ਹੀ ਨਹੀਂ ਜੀ ਕੁਝ ਲੁਕਿਆ ਹੋਇਆ।
ਅੱਛਾ, ਉਹ ਇੱਕ ਸੀਗਾ ਬੰਦਾ ਹਨਾ, ਉਹ ਬੰਦਾ ਲੋਕਲ ਸੀ, ਕਿਸੇ ਨੂੰ ਲੈ ਕੇ ਆਇਆ ਸੀਗਾ ਨਾਲ।
ਜੀ ਜੀ ਸਰ।
ਡੋਪ ਟੈਸਟ ਕਰਾਉਣ।
ਜੀ ਸਰ।
ਮੈਂ ਕਿਹਾ ਜੀ ਬੈਠੋ, ਕਰ ਦਿੰਦੇ ਆ, ਪਰਚੀ ਕਟਾ ਲਿਓ, ਮਾਰਕ ਕਰ ਦਿੰਦੇ ਹਾਂ।
ਜੀ ਸਰ।
ਕਹਿੰਦਾ ਜੀ ਇਹ ਅਫੀਮ ਖਾਂਦਾ। ਮੈਂ ਕਿਹਾ ਜੀ ਫਿਰ 3 ਹਫ਼ਤੇ ਰੁਕ ਜਾਓ, ਫਿਰ ਪੋਜ਼ਿਟਿਵ ਆ ਜਾਣਾ।
ਠੀਕ ਹੈ ਸਰ।
ਕਹਿੰਦਾ ਪਰਸੋਂ ਦੀ ਖਾਧੀ ਹੋਈ ਹੈ। ਮੈਂ ਕਿਹਾ ਫਿਰ ਵੀ ਆ ਜਾਣੀ ਆ, ਪਰਸੋਂ ਦੀ ਖਾਧੀ ਹੈ। ਮੈਂ ਕਿਹਾ ਇਹ 15 ਦਾ ਰਹਿੰਦੀ ਹੋਈ
ਜੀ ਸਰ।
ਕਹਿੰਦਾ ਅਸੀਂ ਤਾਂ ਅੱਜ ਹੀ ਕਰਾਉਣਾ, ਕਹਿੰਦਾ ਰਿਪੋਰਟ ਵੀ ਨੈਗੇਟਿਵ ਚਾਹੀਦੀ। ਮੈਂ ਕਿਹਾ ਇਹ ਨਹੀਂ ਹੋ ਸਕਦਾ।
ਅੱਛਾ ਜੀ।
ਕਹਿੰਦਾ ਜੀ ਮੈਂ ਫਲਾਨੇ ਕੋਲ ਸੋਲਵ ਕਰਾ ਦਿੰਦਾ, ਫਲਾਨੇ। ਮੈਂ ਕਿਹਾ ਯਾਰ ਜਿੱਥੋਂ ਮਰਜ਼ੀ ਕਰਾ ਦੇ, ਮੈਂ ਗਲਤ ਕੰਮ ਨਹੀਂ ਕਰਦਾ ਵੀ ਨਹੀਂ ਹੋਣਾ ਇਹ।
ਜੀ ਸਰ।
ਇੱਥੇ ਸੱਚ ਹੀ ਚੱਲਣਾ, ਮੈਂ ਕਿਹਾ ਜੋ ਮੈਂ ਨਹੀਂ ਇਹ ਕੰਮ ਕਰਦਾ।
ਜੀ ਸਰ।
ਕਹਿੰਦਾ ਤੁਹਾਡੇ ਤੇ ਸਾਰਾ ਕੁਛ ਹੁੰਦਾ।
ਜੀ।
ਮੈਂ ਕਿਹਾ ਵੀ ਕੀ ਹੁੰਦਾ? ਕਹਿੰਦਾ ਤੁਹਾਡੇ ਤੇ ਪੈਸੇ ਲੈ ਕੇ ਡੋਪ ਟੈਸਟ ਹੁੰਦੇ ਨੇ। ਮੈਂ ਕਿਹਾ ਮੈਂ ਤਾਂ ਨਹੀਂ ਲੈਂਦਾ, ਨਾ ਮੇਰੀ ਨੌਲੇਜ ਆ, ਜੇ ਤੁਹਾਨੂੰ ਕੋਈ ਲੱਭਦਾ ਬੰਦਾ ਤਾਂ ਮੈਨੂੰ ਦੱਸ ਦਿਓ, ਆਪਾਂ ਤੇ ਐਕਸ਼ਨ ਲੈ ਲਾਂਗੇ ਇਨਕੁਆਇਰੀ ਕਰਕੇ।
ਜੀ ਸਰ। ਠੀਕ ਹੈ ਸਰ।
ਮੈਨੂੰ ਕਹਿੰਦਾ ਤੁਹਾਨੂੰ ਕਹਿੰਦਾ ਵਿੱਚ ਠੋਕਣਾ ਮੈਂ ਹੁਣ।
ਅੱਛਾ ਜੀ।
ਮੈਂ ਕਿਹਾ ਵੀ ਉਹ ਕਿਉਂ? ਬੜੇ ਸ਼ਾਂਤੀ ਨਾਲ ਗੱਲ। ਮੈਂ ਕਿਹਾ ਮੈਨੂੰ ਕਿਉਂ ਠੋਕੋਗੇ ਬਈ?
ਜੀ ਸਰ।
ਮੈਂ ਨਹੀਂ ਲੈਂਦਾ।
ਜੀ।
ਕਹਿੰਦਾ ਫਿਰ ਤੁਹਾਡੇ ਮੁਲਾਜ਼ਮਾਂ ਨੇ, ਤੁਹਾਡੀ ਜ਼ਿੰਮੇਵਾਰੀ ਹੈ। ਮੈਂ ਮੇਰੇ ਕੋਲ 100 ਮੁਲਾਜ਼ਮ।
ਜੀ ਜੀ।
ਠੀਕ ਹੈ, ਜਦੋਂ ਕੋਈ ਸ਼ਿਕਾਇਤ ਕਰੂਗਾ ਫੇਰ ਮੇਰੇ ਨੌਲੇਜ ਆਊ। ਮੈਂ ਕਿਹੜਾ ਸਾਰਿਆਂ ਦੇ ਨਾਲ ਤੁਰਿਆ ਫਿਰਦਾ।
ਜੀ ਸਰ।
ਉਸ ਤੋਂ ਬਾਅਦ ਵੀ ਕੱਟ ਕੇ ਬੋਲਦਾ ਰਿਹਾ, ਮੈਂ ਕਰ ਲਾਂਗਾ, ਉਹ ਕਰ ਲਾਂਗਾ, ਮੈਂ ਦੇਖ ਲੂੰ।
ਅੱਛਾ ਸਰ, ਗਾਲੀ ਗਲੋਚ ਤੱਕ ਕੀਤੀ ਗਈ ਹੈ ਤੁਹਾਡੇ ਦਫ਼ਤਰ ਦੇ ਵਿੱਚ?
ਗਾਲੀ ਤਾਂ ਨਹੀਂ ਹੋਈ।
ਜੀ ਸਰ।
ਉਹ ਧਮਕੀਆਂ ਦਿੰਦਾ ਸੀ ਮੇਰੇ ਐਮਐਲਏ।
ਸਰ, ਹਾਂ, ਧਮਕੀਆਂ ਤੱਕ ਦਿੱਤੀਆਂ ਗਈਆਂ ਜੀ। ਠੀਕ।
ਹਾਂ ਵੀ ਮੈਂ ਆਹ ਸਾਡੇ ਨਾਲ ਬੜੇ ਬੜੇ ਲਿੰਕ ਆ। ਮੈਂ ਕਿਹਾ ਕੋਈ ਗੱਲ ਨਹੀਂ।
ਸਰ ਲੱਗਦਾ ਜੀ ਕਿਸੇ ਨਾ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਜੁੜਿਆ ਹੋ ਸਕਦਾ ਜੀ, ਜਾਂ ਕਿਸੇ ਵੱਲੋਂ ਕੋਈ ਫੋਨ ਆਇਆ ਹੋਵੇ?
ਹਾਂ, ਫੋਨ ਆਇਆ ਸੀ।
ਜੀ ਸਰ, ਅੱਛਾ ਜੀ, ਕੀ ਦੱਸ ਸਰ ਦੱਸ।
ਪੋਲੀਟੀਕਲ ਬੰਦੇ ਦਾ ਫੋਨ ਆਇਆ ਸੀ।
ਅੱਛਾ ਜੀ। ਠੀਕ ਹੈ ਜੀ। ਸਰ, ਉਹਨਾਂ ਵੱਲੋਂ ਕੋਈ ਗੱਲਬਾਤ?
ਉਹਨਾਂ ਨੂੰ ਮੈਂ ਕੱਲ ਕਹਿਤਾ ਸੀ ਵੀ ਤੁਸੀਂ ਮੇਰੇ ਕੋਲ ਆਹ ਤੇ ਗਿਆ ਬੰਦਾ, ਮੈਨੂੰ ਐਂ ਕਰਕੇ ਗਿਆ।
ਠੀਕ ਹੈ ਸਰ, ਠੀਕ ਹੈ।
ਪੋਲੀਟੀਕਲ ਬੰਦੇ ਪਤਾ ਹੀ ਆ ਹੁਣ, ਇਹੀ ਕੰਮ ਕਰਾਉਂਦੇ ਨੇ, ਧੱਕਾ ਕਰਦੇ ਨੇ, ਲੋਕਾਂ ਨੂੰ ਟਾਰਗੇਟ ਬਣਾਉਂਦੇ ਨੇ।
ਜੀ ਜੀ। ਜੀ ਸਰ। ਜੀ।
ਤਾਂ ਮੈਂ ਕਿਹਾ ਯਾਰ ਇਹ ਤਾਂ ਮਾੜੀ ਗੱਲ ਆ ਵੀ ਅਸੀਂ ਤਾਂ ਆਰਾਮ ਨਾਲ ਡਿਊਟੀ ਵੀ ਕਰੀ ਜਾਂਦੇ ਹਾਂ, ਮੈਂ ਛਿੱਤਰ ਖਾਈ ਜਾਓ ਫਾਇਦਾ।
ਜੀ ਸਰ।
ਤਾਂ ਫਿਰ ਮੈਂ ਕੰਪਲੇਂਟ ਕੀਤੀ।
ਸਰ, ਹੋਈ ਹੈ ਜੀ ਗੱਲ ਕਿਸੇ ਸੀਨੀਅਰ ਅਧਿਕਾਰੀ ਦੇ ਨਾਲ, ਪੁਲਿਸ ਮੁਲਾਜ਼ਮ ਕਿਸੇ ਸੀਨੀਅਰ ਅਧਿਕਾਰੀ ਨਾਲ ਗੱਲ ਹੋਈ ਹੈ ਇਸ ਸੰਬੰਧੀ ਤੁਹਾਡੀ?
ਨਹੀਂ, ਮੈਂ ਭੇਜੀ ਸੀ, ਅੱਗੇ ਨੂੰ ਫੋਨ ਆਇਆ ਸੀ CID ਤੋਂ।
ਜੀ ਜੀ। ਠੀਕ।
ਉਹਨਾਂ ਨੇ ਪੁੱਛਿਆ ਸੀਗਾ।
ਠੀਕ ਹੈ ਸਰ।
ਕਹਿੰਦੇ ਵੀ ਕੰਪਲੇਂਟ ਦੀ ਕਾਪੀ ਦੁਬਾਰਾ ਭੇਜ ਦਿਓ, ਮੈਂ ਦੁਬਾਰਾ ਭੇਜਤੀ ਉਹਨਾਂ ਨੂੰ।
ਸਰ, ਤੁਹਾਨੂੰ ਲੱਗਦਾ ਬਈ ਕੌਣ ਹੈ, ਨਾਮ ਸਰ ਤੁਹਾਡੀ ਨੌਲੇਜ ਦੇ ਵਿੱਚ ਹੈਗਾ, ਕੀ ਨਾਮ ਸੀਗਾ ਜੀ?
ਨਹੀਂ, ਮੈਨੂੰ ਤਾਂ ਲੱਗਦਾ ਕਿ 100% ਆ, ਪਰ ਮੈਂ ਹੁਣ ਇੱਥੇ ਨਹੀਂ ਦੱਸਣਾ, ਫੇਰ ਦੱਸ ਦੂੰਗਾ ਬਹਿ ਕੇ।
ਠੀਕ ਠੀਕ ਹੈ ਸਰ, ਠੀਕ ਹੈ, thank you.
ਮੈਨੂੰ ਤਾਂ 100% ਸ਼ੋਰ ਆ ਕਿ ਨਹੀਂ ਪਾਇਆ।
ਠੀਕ ਹੈ ਸਰ, ਠੀਕ ਹੈ, ਸਮਝ ਗਿਆ ਸਰ।
ਹਾਂ।
ਠੀਕ ਹੈ ਜੀ, thank you sir, thank you.
Okay.